ਜਿਹੜਾ ਗੜੇ 'ਚ ਪਾਣੀ ਗੰਦਾ ਆ ਰਿਹਾ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਪਾਣੀ ਗੰਦਾ ਆਉਣਾ ਤਾਂ ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜਾ ਪਾਣੀ ਹੈ ਉਹੀ ਤਾਂ ਇੱਕ ਆਪਾਂ ਜਿਹੜਾ ਸਰੀਰ ਨੂੰ ਹਮੇਸ਼ਾ ਤੰਦਰੁਸਤੀ ਦੇਣ ਵਾਸਤੇ ਜਿਹੜਾ ਪਾਣੀ ਹੀ ਸਾਫ਼ ਹੋਣਾ ਚਾਹੀਦਾ। ਜੇ ਅਸੀਂ ਪਾਣੀ ਹੀ ਸਾਫ਼ ਨਹੀਂ ਦੇ ਸਕਦੇ ਤਾਂ ਉਹ ਕਾਰਪੋਰੇਸ਼ਨ ਦਾ ਕੋਈ ਉਹਨਾਂ ਬੈਨੀਫਿਟ ਨਹੀਂ ਹੈ। ਮੈਂ ਮੇਅਰ ਸਾਹਿਬ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਪਾਣੀ ਕਾਫੀ ਦੇਰ ਤੋਂ ਗੰਦਾ ਆ ਰਿਹਾ ਵਾ, ਉਹ ਕਾਫੀ ਵਾਰ ਕੰਪਲੇਂਟਾਂ ਵੀ ਆਈਆਂ।
ਮੈਡਮ ਤੁਹਾਡੀ
ਸਮੱਸਿਆ ਭਾਜੀ ਸਾਡੀ ਇਹੀ ਹੈ ਕਿ ਪਿਛਲੇ 1 ਮਹੀਨੇ ਤੋਂ ਪਾਣੀ ਗੰਦਾ ਆ ਰਿਹਾ। ਹੋ ਸਕਦਾ ਕਿ ਸੀਵਰ ਦਾ ਪਾਣੀ ਵਾਟਰ ਸਪਲਾਈ ਨਾਲ ਕਨੈਕਟ ਹੋ ਗਿਆ ਹੋਏ। ਔਰ ਹੁਣ ਪੂਰੇ ਮਤਲਬ ਸਾਡੇ ਮੁਹੱਲੇ ਦੇ ਵਿੱਚ ਤਕਰੀਬਨ ਸਾਰਿਆਂ ਦੇ ਪੇਟ ਖਰਾਬ, ਫੀਵਰ ਹੁੰਦਾ ਪਿਆ ਅਤੇ ਅਸੀਂ ਮੁੱਲ ਹੀ ਪਾਣੀ ਲਿਆਉਂਦੇ ਪਏ ਹਾਂ ਬਾਹਰੋਂ, ਮੰਨ ਲਓ ਪੈਕਿੰਗ ਵਾਲਾ ਪਾਣੀ ਜਿਹੜਾ ਚੱਲਦਾ। ਔਰ ਪਰਸੋਂ ਦੀ ਆਹ ਨੀਚੇ ਹੋ ਗਈ ਸਾਰੀ ਇਹ ਵਾਲੀ ਸੀਵਰ ਵਾਲੀ। ਤਾਂ ਅਸੀਂ ਕੰਪਲੇਂਟ ਕਰਵਾਈ ਹੈ 5 ਤਰੀਕ ਦੀ ਕਾਰਪੋਰੇਸ਼ਨ, ਆਪਣਾ ਜੋਤੀ ਚੌਂਕ ਵਾਲਾ ਮਾਡਲ ਟਾਊਨ ਸ਼ੁਭਮ ਨੂੰ ਕੰਪਲੇਂਟ ਹੋਈ ਹੈ ਸਾਡੀ ਦਰਜ। 48 ਘੰਟੇ ਤੋਂ ਬਾਅਦ ਅੱਜ ਦੇਖ ਲਓ, 5 ਤਰੀਕ ਤੋਂ ਲੱਗ ਕੇ ਅੱਜ ਤੱਕ ਕਿੰਨੇ ਘੰਟੇ ਹੋ ਗਏ। ਫਿਰ ਆਪਣੇ ਜਿਹੜੇ ਆਪਣੇ ਡਿਪਟੀ ਮੇਅਰ ਨੇ ਕਮਲ, ਉਹ ਜਿਹੜੇ ਸੁਭਾਨੇ ਵਾਲੇ, ਉਹਨਾਂ ਕੋਲ, ਮਲਕੀਤ ਕੋਲ ਕੰਪਲੇਂਟ ਕਰਵਾਈ ਹੈ, ਮਿੰਟੂ ਜੁਨੇਜਾ ਕੋਲ, ਬਕਾਇਦਾ ਉਹਨਾਂ ਨੂੰ ਪਿਕ ਸੈਂਡ ਕੀਤੀ ਹੋਈ ਹੈ। ਹੁਣ ਦੇਖੋ ਕਦੋਂ ਕਰਦੇ ਨੇ।
ਸਾਡੀ ਸੁਣੀ ਨਹੀਂ ਜਾਂਦੀ ਪਈ ਤੇ ਕੀ ਬੰਦਾ ਕਰੇ।
ਬਾਕੀ ਉਸ ਤੋਂ ਇਲੈਕਸ਼ਨਾਂ ਤੋਂ ਬਾਅਦ ਕੋਈ ਇੱਧਰ ਕਿਸੇ ਨੇ ਝਾਤੀ ਨਹੀਂ ਮਾਰੀ, ਕਿਉਂਕਿ ਸਾਡੀ ਗਲੀ ਉਹ ਕਹਿੰਦੇ ਨੇ ਕਿ ਉਹਦੇ ਵਿੱਚ ਹੈ ਹੀ ਨਹੀਂ ਨਕਸ਼ੇ 'ਚ। ਔਰ ਇਹ ਜਦੋਂ ਅਸੀਂ ਗਲੀ, ਜਦੋਂ ਇਹ ਗਲੀ ਅਸੀਂ ਬਣਵਾਈ ਹੈ ਨਾ, 92 'ਚ ਬਣਵਾਈ ਹੈ, ਜਨਕ ਰਾਜ ਪ੍ਰਧਾਨ ਦੇ ਕਹਿਣ 'ਤੇ।
ਵੋਟਾਂ ਪਵਾ ਲੈਂਦੇ ਨੇ ਤੇ ਉਦੋਂ ਨਕਸ਼ੇ 'ਚ ਹੁੰਦੀ ਹੈ। ਨਹੀਂ ਨਹੀਂ, ਹੈਗੀ ਤਾਂ ਨਹੀਂ ਨਕਸ਼ੇ 'ਚ, ਆਪ ਕੱਢੀ ਦੀ ਹੈ।
ਇਹ ਗਲੀ ਉਦੋਂ ਵੀ ਅਸੀਂ ਬਣਵਾਈ ਹੀ ਕਹਿ ਕੇ, ਹੁਣ ਉਹਨਾਂ ਨੇ ਬਿਲਕੁਲ ਹੀ ਸਾਨੂੰ ਮਨਾ ਹੀ ਕਰਤਾ। ਔਰ ਵੈਸੇ ਇੱਥੋਂ ਦਾ ਰਿਕਾਰਡ ਹੈ ਕਿ ਕੋਈ ਇੱਧਰ ਵੜ ਕੇ ਰਾਜੀ ਨਹੀਂ ਹੈਗਾ।
ਸਾਰਿਆਂ ਦੀਆਂ ਗਲੀਆਂ ਬਣ ਚੁੱਕੀਆਂ, ਬਸ ਸਾਡੀ ਗਲੀ ਨਹੀਂ ਬਣੀ।
ਸਾਡੀ ਗਲੀ ਨਹੀਂ ਬਣਦੀ।
ਨਕਸ਼ੇ 'ਚ ਨਹੀਂ ਨਾ ਹੈਗੀ।
ਹਾਂ, ਸਾਰਿਆਂ ਦੀ ਗਲੀ
ਤੇ
ਔਰ ਜੇ ਤੁਹਾਨੂੰ ਨਹੀਂ ਯਕੀਨ ਹੈਗਾ ਤਾਂ ਤੁਸੀਂ ਬਾਹਰੋਂ ਰੋਡ ਤੇ ਵੀ ਪੁੱਛ ਸਕਦੇ ਹੋ।
ਬਣ ਗਈ। ਕੀ ਗੱਲ, ਅਸੀਂ ਨਕਸ਼ੇ ਤੋਂ ਬਿਨਾਂ ਹੀ ਤੁਰੇ ਫਿਰਦੇ?
ਹਾਂ, ਆਪੇ ਕਢਾਈ ਤੇਰੇ ਦਾਦੇ ਸਹੁਰੇ ਨੇ।
ਮੇਨ ਸੀਵਰ ਹੈ, ਕਦੀ ਇੱਥੇ ਮਸ਼ੀਨ ਨਹੀਂ ਲੱਗੀ, ਕਦੀ ਕੋਈ ਸਫਾਈ ਵਾਲਾ ਨਹੀਂ ਆਇਆ। ਅਸੀਂ ਪੈਸੇ ਦੇ ਕੇ ਕੰਮ ਕਰਾਉਂਦੇ ਹਾਂ।
ਅੱਛਾ, ਹੁਣ ਦਾਦਾ ਸਹੁਰਾ ਕਿੱਥੋਂ ਲਿਆਈਏ?
ਕਿੱਥੋਂ ਨਹੀਂ ਲਿਆਣਾ? ਪਟਵਾਰੀ ਨੂੰ ਸੱਦ ਕੇ ਮੈਂ
ਮੌਜੂਦਾ
ਠੀਕ ਹੈ।
ਤੈਨੂੰ ਸਬੂਤ ਦਵਾ ਦਿੰਦੀ ਹਾਂ ਇੱਥੇ, ਇਹ ਕਿਹੜੀ ਗੱਲ ਆ।
ਕੌਂਸਲਰ ਕੌਣ ਤੁਹਾਡਾ?
ਮਿੰਟੂ ਜੁਨੇਜਾ। ਈਵਨ ਕਿ ਜਦੋਂ ਆਪਣਾ ਅਰੁਣ ਹੀ ਆ ਵਾਲੇ ਜੈਨ ਭਾਜੀ, 5 ਮਿੰਟ ਦੇ ਵਿੱਚ ਉਹ ਇੱਥੇ ਆ ਕੇ ਸਾਰਾ ਕੰਮ ਕਲੀਅਰ ਕਰਾਂ, ਇੰਨੇ ਵਧੀਆ ਸੀ ਨਾ ਉਹ।
ਉਹ ਬੰਦਾ ਬਹੁਤ ਗੁੱਡ ਸੀ।
ਮੈਂ ਮਿੰਟੂ ਭਾਜੀ ਦੀ ਵੀ ਨਹੀਂ ਬੁਰਾਈ ਕਰਦੀ, ਮੈਂ ਕਹਿੰਦੀ ਇੱਕ ਵਾਰੀ ਆ ਕੇ ਝਾਤੀ ਤੇ ਮਾਰੋ, ਤੁਹਾਨੂੰ ਇੰਨਾ ਫੋਨ ਕਰਦੇ ਆ, ਕਮ ਸੇ ਕਮ ਦੇਖੋ ਤਾਂ ਸਹੀ। ਕੱਲ੍ਹ ਨੂੰ ਕੋਈ ਵੱਡੀ ਮੁਸ਼ਕਿਲ ਆ ਗਈ ਜੇ ਆਏ ਤੇ ਫਿਰ।
ਜੇ ਗਲੀ ਬੈਠ ਗਈ ਹੈ ਤਾਂ ਕੱਲ ਨੂੰ ਨੀਆਂ ਦਾ ਵੀ ਤੇ ਹੈ
ਹੁਣ ਕਿ ਅਸੀਂ ਪਾਣੀ ਪੀਣਾ, ਤੁਸੀਂ ਪੀ ਕੇ ਦੱਸੋ, ਫਿਰ
ਹਾਂ, ਇਹ ਪਾਣੀ
ਨਾ,
ਤੁਹਾਨੂੰ ਪਤਾ ਲੱਗਿਆ, ਠੀਕ ਨਾ
ਹੁਣ ਉਹਨਾਂ ਵਾਸਤੇ
ਹੈਨਾ?
ਵੀ।
ਹੀ ਜਮ੍ਹਾਂ ਕਰਕੇ ਰੱਖਿਆ।
ਅਸੀਂ ਉਹਨਾਂ ਨੂੰ ਗਲਾਸ 'ਚ ਪਾ ਕੇ ਦੇਣਾ ਵਾ ਵੀ ਇਹ ਪੀਓ
ਐਹੇ
ਤੇ ਕਿੰਨੀ ਦੇਰ ਤੋਂ
ਤੁਸੀਂ।
ਪੀਣ।
ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਪਿਛਲਾ ਪੂਰਾ 1 ਮਹੀਨਾ ਹੋ ਗਿਆ। ਸਾਰੇ ਬਕਾਇਦਾ ਸਾਰਿਆਂ ਦੇ ਘਰਾਂ 'ਚ ਜਾ ਕੇ ਆਏ ਨੇ।
ਬਿਮਾਰ ਹੋਏ ਦੇ ਸਾਰੇ।
ਮੈਂ ਨਹੀਂ ਆ ਗਏ ਨੇ ਸਾਰੇ, ਸਾਡੀ ਆਨਲਾਈਨ ਕੰਪਲੇਂਟ ਦਰਜ ਹੈ 5 ਤਰੀਕ ਦੀ।
4 ਵਜੇ ਤੋਂ, 4 ਵਜੇ ਦੀ ਮੇਰੀ ਕੰਪਲੇਂਟ ਉੱਥੇ ਦਰਜ ਹੈ ਕਾਰਪੋਰੇਸ਼ਨ 'ਚ।
16 ਵਾਰਡ ਨੰਬਰ।
16 ward number.
ਹਾਂਜੀ। ਤੇ ਸੁਣਵਾਈ ਕਰੋ ਸਾਡੀ, ਬਣਵਾਓ। ਕੱਲ ਨੂੰ ਕਿਸੇ ਦਾ ਕੋਈ ਗੈਸਟ ਆਂਦਾ, ਕੋਈ ਨਿਆਣਾ ਵਿੱਚ ਡਿੱਗ ਜਾਂਦਾ, ਕਿਹਦੀ ਜ਼ਿੰਮੇਵਾਰੀ ਹੈ? ਸਾਡਾ ਹੀ ਨੁਕਸਾਨ ਹੈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੈਗਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਡਾ ਇਹ ਜਿਹੜਾ ਸੋਲੂਸ਼ਨ ਕੀਤਾ ਜਾਵੇ।
ਨੀਵਾਂ ਹੈ ਅੰਦਰ ਤੇ ਮੈਂ ਪਾਣੀ ਜੇ ਇੱਥੇ ਖਲੋਂਦਾ ਤੇ ਤਾਂ ਹੀ ਇਹ ਤੇ ਪਾਣੀ ਅੰਦਰ ਆਉਂਦਾ। ਸੀਵਰ ਬੰਦ ਹੈ ਤੇ ਮੈਂ ਅੰਦਰ ਜਾਂਦੀ, ਪੈਰ ਮੇਰੇ ਸਾਰੇ ਭਰੇ ਜਾਂਦੇ ਨੇ ਤੇ ਮੈਂ ਕਿੱਦਾਂ ਅੰਦਰ ਵੜਾਂ? ਜੇ ਨੀਵਾਂ ਮੰਨ ਲਿਆ ਨੀਵਾਂ ਹੀ ਹੈ ਤੇ ਸੀਵਰ ਸਾਫ਼ ਹੋਏਗਾ ਤੇ ਨਾ ਪਾਣੀ ਨਾ ਜਾਏਗਾ ਅੰਦਰ। ਉੱਥੋਂ ਤੱਕ ਪਾਣੀ ਸਾਰਾ ਜਾਂਦਾ, ਮੈਂ ਇੱਥੋਂ ਲੰਘ ਕੇ ਜਾਂਦੀ ਹਾਂ, ਪਾਣੀ ਸਾਰੇ ਵਿੱਚੋਂ ਲੰਘ ਕੇ ਜਾਂਦੀ, ਗੰਦੇ ਪਾਣੀ ਚੋਂ ਲੰਘ ਕੇ ਜਾਂਦੀ ਹਾਂ। ਮੈਂ ਕਿੱਦਾਂ ਜਾਵਾਂ? ਮੈਂ ਵੀ ਤੇ ਬਿਮਾਰ, ਮੇਰਾ ਵੀ ਪੇਟ ਖਰਾਬ ਹੋਇਆ ਦਾ। ਮੈਂ 11 ਤਰੀਕ ਦੇ ਰਵਿਦਾਸ ਦਾ, 11 ਤਰੀਕ ਤੇ ਰਵਿਦਾਸ ਦਾ ਨਗਰ ਕੀਰਤਨ ਨਿਕਲਿਆ। ਮੈਂ ਮਿੰਟੂ ਭਾਜੀ ਨੂੰ ਕਿਹਾ ਵੇ, ਮੈਂ ਕਿਹਾ ਮੇਰੇ ਸੀਵਰ ਉੱਥੇ, ਮੈਂ ਕਿਹਾ ਬੰਦ ਹੋਇਆ। ਕਹਿੰਦੇ ਤੁਸੀਂ ਸਾਨੂੰ ਕਿਹਾ ਨਾ, ਤੁਸੀਂ ਸਾਨੂੰ ਕਿਹਾ ਹੈ ਨਾ, ਤੇ ਕੋਈ ਗੱਲ ਨਹੀਂ, ਅੱਜ ਛੁੱਟੀ ਹੈ, ਕੱਲ ਛੁੱਟੀ ਹੈ, ਪਰਸੋਂ ਅਸੀਂ ਬੰਦੇ ਘੱਲ ਦਿਆਂਗੇ। ਕੋਈ ਬੰਦਾ ਨਹੀਂ ਇੱਥੇ ਆਇਆ ਸਾਫ਼ ਕਰਨ ਨੂੰ, ਕੁਛ ਨਹੀਂ। ਸਾਨੂੰ ਦਿੱਕਤ ਹੁੰਦੀ ਹੈ, ਅਸੀਂ ਬਿਮਾਰ ਹੁੰਦੇ, ਮਾੜਾ ਪਾਣੀ ਆਉਂਦਾ ਪਿਆ, ਗੰਦਾ ਪਾਣੀ ਆਉਂਦਾ ਪਿਆ। ਮੈਂ ਗੰਦੇ ਪਾਣੀ ਚੋਂ ਲੰਘ ਕੇ ਜਾਂਦੀ ਹਾਂ ਸਵੇਰੇ ਸ਼ਾਮੀ।
ਕਿਹੜੀ?
ਜਦੋਂ ਇਹ ਆ ਕੇ ਵੋਟਾਂ ਲੈਂਦੇ ਆ ਤੇ ਹੱਥ ਜੋੜਦੇ ਆ, ਉਦੋਂ ਅਸੀਂ ਹੁੰਨੇ ਆ।
ਠੀਕ ਹੈ।
ਹੁਣ ਨਹੀਂ ਅਸੀਂ ਹੈਗੇ। ਹੁਣ ਇਹ ਕਹਿੰਦੇ ਨੇ ਸਾਡੀ ਵਾਰਡ 'ਚ ਨਹੀਂ ਹੈਗੇ ਤੁਸੀਂ। ਕਿਉਂ ਨਹੀਂ ਅਸੀਂ ਵਾਰਡ 'ਚ ਹੈਗੇ? ਫਿਰ ਜੇ ਵਾਰਡ 'ਚ ਨਹੀਂ ਤੇ ਇੱਧਰ ਲੈਣ ਕੀ ਆਉਂਦੇ ਆ? ਹੁਣ ਇੱਟਾਂ ਹੀ ਖਾ ਕੇ ਜਾਣਗੇ।
ਨਹੀਂ, ਹਲੇ ਪੋਸਟਰ ਲੱਗੇ ਸਾਡੇ ਕੋਲ, ਉਹ ਦੇਖੋ।
ਆਹੋ, ਨਹੀਂ, ਇਹ ਕੋਈ ਗੱਲ ਥੋੜੀ ਹੈ ਇਦਾਂ ਕਿ ਮੰਨਿਆ ਅਸੀਂ ਸਾਡੀ ਗਲੀ ਨਹੀਂ ਹੈਗੀ ਉਹਦੇ 'ਚ, ਕਿਉਂਕਿ ਇਹ ਮਹੱਲੇ ਵਾਲਿਆਂ ਨੂੰ ਵੀ ਮੈਂ ਸਬੂਤ ਕਰਾ ਦਿੰਦੀ ਆ ਕਿ ਗਲੀ ਜਿਹੜੀ ਹੈ ਨਾ, ਇਹ ਪਲਾਟ 'ਚੋਂ ਕੱਢੀ ਗਈ ਹੈ। ਪਟਵਾਰੀ ਆਏਗਾ, ਉਹ ਮਿੰਤੀ ਕਰੇਗਾ, ਉਹ ਦੱਸੇਗਾ। ਪਰ ਜਦੋਂ ਤੁਸੀਂ ਲੈ ਜਾਂਦੇ ਹੋ ਸਾਰਾ ਕੁਝ ਸਾਡੇ ਕੋਲ, ਵੋਟਾਂ ਲੈ ਜਾਂਦੇ ਹੋ ਸਾਰੇ ਮਹੱਲੇ ਕੋਲੋਂ, ਫੇਰ ਕਿਉਂ ਨਹੀਂ ਫਿਰ ਗਲੀ ਬਣਾਉਣ ਦੀ ਗੱਲ ਹੈ ਤੁਹਾਡੀ।
ਨਾ ਵੀ ਹੋਏ ਹਾਂ, ਗਲੀਆਂ ਗਲੀਆਂ ਹੀ ਆ ਨਾ।
ਚਲੋ ਉਦੋਂ ਸਰਪੰਚ ਸੀ, ਉਹਨਾਂ ਨੇ ਬਣਾਤੀ। ਹੁਣ ਜੇ ਤੁਸੀਂ ਵੋਟਾਂ ਲੈ ਜਾਂਦੇ ਤਾਂ ਫਿਰ ਤੁਸੀਂ ਕਿਉਂ ਨਹੀਂ ਗਲੀ ਤੇ ਸਾਡੀ ਸੁਣਾਈ ਕਰਦੇ? ਕਹਿੰਦੇ ਆ।
ਜਿਹੜਾ ਜਿਹੜਾ ਵੀ ਬਣਦਾ।
ਇਹ ਜਿਹੜੇ ਜਿੰਨੇ ਬਣੇ ਨੇ, ਸਾਰੇ ਇਹ ਗੱਲ ਕਹਿੰਦੇ। ਇਹ ਨਹੀਂ ਕਿ ਇੱਕ ਜਣਾ ਕਹਿੰਦਾ, ਮਿੰਟੂ ਵੀ ਕਹਿੰਦਾ ਤੇ ਹੋਰ ਵੀ ਜਿਹੜੇ ਆਉਂਦੇ ਨੇ ਉਹ ਵੀ ਕਹਿੰਦੇ ਆ। ਇਹ ਥੋੜਾ ਕਿ ਨਹੀਂ ਕਹਿੰਦੇ। ਉਹ ਉਦੋਂ ਇੱਧਰ ਆਏ ਨੇ ਤਾਂ ਉਹਨਾਂ ਨੇ ਕਿਹਾ ਹੈ ਤੇ ਇਹ ਉਹਨੇ ਕਿਹਾ ਹੈ ਮੇਰੀ ਵਾਰਡ ਨਹੀਂ ਹੈਗੀ। ਕਿਹਦੀ ਵਾਰਡ? ਸਾਨੂੰ ਬੰਦਾ ਦੱਸ ਦੇਣਾ, ਅਸੀਂ ਉਹਨੂੰ ਪੁੱਛ ਲੈਂਦੇ।
ਜਦੋਂ ਦੀ ਸਾਡੀ
ਤੇ ਫਿਰ ਹੱਥ ਕਿਉਂ ਜੋੜਦੇ ਨੇ ਅੱਗੇ ਕਿ ਸਾਨੂੰ ਵੋਟਾਂ ਦਿਓ?
ਅਸੀਂ ਗੜੇ
ਇਹੀ ਗੱਲ ਕਹੀਏ ਫਿਰ।
ਤੁਸੀਂ ਹਵਾ 'ਚ ਰਹਿੰਦੇ ਹੋ, ਹਵਾ 'ਚ।
ਨਮਸਕਾਰ, ਮੈਂ ਪ੍ਰਭਦਿਆਲ ਭਗਤ, ਐਕਸ ਕਾਉਂਸਲਰ ਗੜੇ ਤੋਂ। ਪਾਣੀ ਦੀ ਜਿਹੜੀ ਤੁਸੀਂ ਗੱਲ ਪੁੱਛ ਰਹੇ ਹੋ, ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਕਿ ਤੁਸੀਂ ਲੋਕਾਂ ਦੀ ਗੱਲ ਜਿਹੜੀ ਹੈ ਉਹ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਮੇਰੇ ਵਰਜ਼ਨ ਲੈ ਰਹੇ ਹੋ। ਐਕਚੁਅਲੀ ਕੀ ਹੈ ਕਿ ਆਪਾਂ ਜਿਹੜੀ ਕਾਰਪੋਰੇਸ਼ਨ ਹੈ, ਉਹਦੇ ਕੋਲ ਲੋਕ ਮੰਗਦੇ ਕੀ ਹੈ? ਸੀਵਰੇਜ, ਪਾਣੀ ਔਰ ਸਫਾਈ। ਜੇ ਆਪਾਂ ਇਹ ਚੀਜ਼ਾਂ, ਤਿੰਨ ਚੀਜ਼ਾਂ ਦੇ ਸਕਦੇ ਤਾਂ ਕਾਰਪੋਰੇਸ਼ਨ ਦਾ ਕੋਈ ਬੈਨੀਫਿਟ ਨਹੀਂ ਹੈ। ਲੋਕ ਜਿਹੜੇ ਨੇ ਹਮੇਸ਼ਾ ਹੀ ਇਹੀ ਚੀਜ਼, ਔਰ ਖਾਸ ਤੌਰ ਤੇ ਪਾਣੀ ਜਿਹੜਾ ਵਾ, ਪਾਣੀ ਜਿਹੜਾ ਕਿ ਉਹ ਸਿਹਤ ਨੂੰ ਤੰਦਰੁਸਤੀ ਦੇਣ ਵਾਸਤੇ ਪਾਣੀ ਬਹੁਤ ਸਾਫ਼ ਹੋਣਾ ਜ਼ਰੂਰੀ ਹੈ। ਲੋਕ ਤਾਂ ਮਿਨਰਲ ਵਾਟਰ ਵਗੈਰਾ ਲਾ ਕੇ ਪੀ ਰਹੇ ਆ, ਲੇਕਿਨ ਜੇ ਆਪਾਂ ਸਪੋਜ਼ ਆਪਣਾ ਸਲਮ ਏਰੀਆ ਹੋਣ ਕਰਕੇ ਅਸੀਂ ਇੱਦਾਂ ਦਾ ਕੋਈ ਨਹੀਂ ਕਰਾ ਸਕਦੇ ਕੋਈ ਲੋਕ, ਪਰ ਘੱਟੋ ਘੱਟ ਆਪਾਂ ਪਾਣੀ ਤਾਂ ਸਾਫ਼ ਦੇ ਸਕਦੇ, ਪਾਣੀ ਚੰਗਾ ਦੇ ਸਕਦੇ ਹਾਂ ਨਾ, ਕਿਉਂਕਿ ਜਿਹੜੀ ਪਾਣੀ ਹੈ ਉਹੀ ਸਿਹਤ ਲਈ ਇੱਕ ਜ਼ਰੂਰੀ ਹੈ। ਸਿਹਤ ਨੂੰ ਖਰਾਬ ਕਰਨ ਵਾਸਤੇ ਜਿਹੜਾ ਗੰਦਾ ਪਾਣੀ ਜਿਹੜਾ ਵਾ ਉਹ ਬਿਮਾਰ ਕਰ ਸਕਦਾ, ਇੱਦਾਂ ਦੀਆਂ ਬਿਮਾਰੀਆਂ ਲਾ ਸਕਦਾ, ਜਿਹੜੇ ਕਿ ਲੋਕ ਗਰੀਬ ਨੇ, ਇਹ ਕੱਲ੍ਹ ਨੂੰ ਹਸਪਤਾਲਾਂ ਵਿੱਚ ਜਾ ਕੇ ਵੀ ਆਪਣਾ ਇਲਾਜ ਜਿਹੜਾ ਮੁਸ਼ਕਿਲ ਕਰਾ ਸਕਦੇ, ਨਹੀਂ ਕਰਾ ਸਕਦੇ। ਇਸ ਲਈ ਮੇਰੀ ਮੇਅਰ ਸਾਹਿਬ ਨੂੰ ਬੇਨਤੀ ਹੈ ਕਿ ਜਿਹੜਾ ਗੜੇ ਦੇ ਵਿੱਚ ਗੰਦਾ ਪਾਣੀ ਆ ਰਿਹਾ, ਉਹਦੇ ਵੱਲ ਪੂਰਾ ਧਿਆਨ ਕਰਕੇ ਉਹਨੂੰ ਜਲਦੀ ਜਲਦੀ ਉਹਦਾ ਹੱਲ ਕਰਾਇਆ ਜਾਏ, ਕਿਉਂਕਿ ਪਹਿਲਾਂ ਵੀ ਕਾਫੀ ਵਾਰ ਲੋਕਾਂ ਨੇ ਕਿਹਾ ਹੋਇਆ, ਸ਼ਿਕਾਇਤਾਂ ਵੀ ਕਰ ਰਹੇ ਆ, ਲੇਕਿਨ ਪਾਣੀ ਦੀ ਸਮੱਸਿਆ ਹੱਲ ਨਹੀਂ ਹੋ ਰਹੀ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਮੇਅਰ ਸਾਹਿਬ, ਨਹੀਂ ਧੀਰ ਸਾਹਿਬ, ਤੁਹਾਡੇ ਤੇ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਇਸ ਮਾਧਿਅਮ ਰਾਹੀਂ ਕਿ ਉਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ, ਤਾਂ ਜੋ ਜਿਹੜੀਆਂ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਧੰਨਵਾਦ ਜੀ।